ਪੰਜ ਤੇ ਛੇ ਨੰਬਰ ਗਰਾਊਂਡ ਦੇ ਨੇੜੇ ਪਹੁੰਚੋ ਬਈ।
ਪੰਜ ਤੇ ਛੇ
ਨੰਬਰ ਗਰਾਊਂਡ ਦੇ ਨੇੜੇ ਰਹਿਣਗੇ, ਪੰਜ ਤੇ ਛੇ ਨੰਬਰ।
ਵਾਹ ਜੀ ਵਾਹ। ਇੱਕ ਗੱਲ ਤਾਂ ਮੰਨਣੀ ਪੈਣੀ ਆ ਵੀ ਜੌਂਡੀਅਰ ਕਿਤੇ ਨਾ ਕਿਤੇ ਭਾਰੂ ਜ਼ਰੂਰ ਪੈ ਰਿਹਾ, ਪੈਰ ਅੜਾ ਰਿਹਾ। ਉਧਰ ਵੀ ਜਮੀ ਐਨ ਕਹਿੰਦੇ ਵੀ ਦਸ ਪੰਦਰਾਂ ਸੈਂਟੀਮੀਟਰ ਦਾ ਫਾਸਲਾ ਹੋਣਾ ਜਦੋਂ ਟਰੈਕਟਰ ਸਿਰੇ ਤੋਂ ਮੋੜ ਕੇ ਲੈ ਕੇ ਆਇਆ ਤੇ ਇੱਥੇ ਆ ਕੇ ਮੈਚ ਦੇ ਵਿੱਚ ਪੂਰਾ ਬਣਿਆ ਹੋਇਆ, ਮੈਚ ਦੇ ਵਿੱਚ ਪੂਰਾ ਬਣਿਆ ਹੋਇਆ। ਪਰ ਦੂਜੇ ਬੰਨੇ ਦੇਖੀਏ, ਰੈਫਰੀ ਸਾਹਿਬਾਨ ਵੀ ਨੇੜੇ ਲੱਗੇ ਹੋਏ ਨੇ। ਹਰ ਦਾ ਟਰੈਕਟਰ ਕਟਾਈ ਸਿੱਧੀ ਕਰ ਲਿਓ ਜੀ, ਕਿਉਂਕਿ ਟਰੈਕਟਰ ਆਪਣੀ ਦਿਸ਼ਾ ਭਟਕ ਜਾਂਦਾ। ਹਰ ਦੇ ਟਰੈਕਟਰ ਦੀ ਕਟਾਈ ਬਿਲਕੁਲ ਸਿੱਧੀ ਰੱਖਿਓ ਜੀ, ਦਿਸ਼ਾ ਭਟਕਣ ਵਾਲੀ ਗੱਲ ਹੋ ਜਾਂਦੀ ਹੈ। ਪਲੀਜ਼ ਮੇਰੀ ਬੇਨਤੀ ਹੈ।
ਇੱਕ ਇੱਕ ਸਾਈਡ ਜੇਤੂ ਆ ਬਾਈ ਦੋਨੇ ਟਰੈਕਟਰ।
ਲਓ ਸਾਹਮਣੇ ਅੜਗੀ ਗਰਾਰੀ, ਅੜਗੀ ਜੱਗਿਆ।
ਆਹ ਸਾਹਮਣੇ ਹੁਣ ਕਹਿੰਦੇ ਤੇ ਅੜ ਗਈ ਜਾਨ ਇਸ ਕੰਡੇ ਅੰਦਰ, ਜਿਉਂ ਦੇ ਮੇਰੇ ਵਿੱਚ
ਅੜਗੀ ਜਾਨ ਕੰਡੇ ਅੰਦਰ, ਜੋ ਬੋਲਣੇ ਅੰਦਰ ਗੰਨਾ, ਉਹ ਜੇ ਹੰਦੇ ਸੂਹੇਗਾ ਤੈਨੂੰ ਤਦ ਜ਼ਮਾਨਾ ਮੰਨਾ, ਜੇ ਹੰਦੇ ਸੂਹੇਗਾ ਤੈਨੂੰ ਤਦ ਜ਼ਮਾਨਾ ਮੰਨਾ। ਲਵਲੀ ਆ।
ਲਵਲੀ, ਲਵਲੀ, ਲਵਲੀ ਵਾਦੇ ਸੁਧਾਰੇ ਵਾਲਾ ਲਵਲੀ।
ਲਵਲੀ ਕਟਾਈ ਸਿੱਧੀ ਕਰੋ ਜੀ, ਲਵਲੀ ਕਟਾਈ ਸਿੱਧੀ ਕਰੋ, ਕਟਾਈ ਸਿੱਧੀ ਕਰ ਲਓ ਲਵਲੀ। ਹਰ ਦਾ ਟਰੈਕਟਰ ਮੈਂ ਬਾਰ-ਬਾਰ ਕਹਿ ਰਿਹਾ, ਕਟਾਈ ਕਿਉਂ ਨਹੀਂ ਭਾਈ ਸਿੱਧੀ ਕਰਦੇ ਯਾਰ? ਜਿਹੜੀ ਗੱਲ ਗਲਤ ਆ, ਗਲਤ ਨੂੰ ਗਲਤ ਕਹਿਣੀ ਬਣਦੀ ਹੈ। ਪਲੀਜ਼ ਮੇਰੀ ਬੇਨਤੀ ਆ, ਕਿਉਂਕਿ ਮੂਹਰਲੇ ਟਰੈਕਟਰ ਦਾ ਸੰਤੁਲਨ ਵਿਗੜ ਰਿਹਾ ਤੇ ਟੇਢਾ ਹੁੰਦਾ, ਫੇਰ ਗੱਲ ਗਲਤ ਹੋ ਜਾਂਦੀ ਆ। ਐਨ ਮਨਜੀਤ ਨੇ ਮਾਂ ਚੜਾਇਆ ਪਿਆ।
ਆਹ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ, ਇੱਧਰ ਵੀ ਬੱਲੇ ਬੱਲੇ ਹੋਈ ਪਈ ਆ।
ਇੱਧਰ ਵੀ ਬੱਲੇ ਬੱਲੇ। ਕੀੜੀ ਇੰਨੀ ਚਾਲ ਨਹੀਂ ਤੁਰਨ ਦਿੰਦਾ ਅੱਗੇ ਵੱਲ ਨੂੰ, ਕੀੜੀ ਜਿੰਨੀ ਚਾਲ ਨਹੀਂ ਤੁਰਨ ਦਿੰਦਾ। ਐਨ ਕਹਿੰਦੇ ਵੀ ਐ ਦੇਖੋ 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 ਨਜ਼ਾਰਾ।
ਬੱਲੇ ਬੱਲੇ।
ਮੈਚ ਵਧੀਆ ਲੱਗਿਆ, ਤਾੜੀ ਮਾਰ ਦਿਓ ਜੀ ਇੱਕ ਵਾਰੀ ਸਾਰੇ।
ਇੱਕ ਵਾਰੀ ਤਾੜੀ।